Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਲਈ ਵੋਟਾਂ ਪਈਆਂ ਸਨ, ਜਿਸ ਦੀ ਗਿਣਤੀ ਭਲਕੇ ਸਤਾਰਾਂ ਦਸੰਬਰ ਨੂੰ ਹੋਵੇਗੀ। ਗੁਰਦਾਸਪੁਰ ਦੀ ਗੱਲ ਕਰੀਏ ਤਾਂ ਬਲਾਕ ਸੰਮਤੀ ਦੇ ਪੰਜੀ ਜ਼ੋਨਾਂ ਲਈ ਵੋਟਾਂ ਦੀ ਗਿਣਤੀ ਦਾ ਕੰਮ ਸਕੂਲ ਆਫ ਐਮੀਨੈਂਸ ਵਿਖੇ ਹੋਵੇਗਾ। ਵੋਟਾਂ ਦੀ ਗਿਣਤੀ ਸਵੇਰੇ ਅੱਠ ਵਜੇ ਸ਼ੁਰੂ ਹੋਵੇਗੀ। ਐਸਐਚਓ ਸਿਟੀ ਦਵਿੰਦਰ ਪ੍ਰਕਾਸ਼ ਨੇ ਦੱਸਿਆ ਕਿ ਕਾਊਂਟਿੰਗ ਸੈਂਟਰ ਵਿਖੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਚਾਰੋਂ ਪਾਸੇ ਸੀਸੀਟੀਵੀ ਕੈਮਰੇ ਲੱਗੇ ਹਨ ਅਤੇ ਕਿਸੇ ਵੀ ਫਾਲਤੂ ਬੰਦੇ ਨੂੰ ਆਸ-ਪਾਸ ਨਹੀਂ ਫਟਕਣ ਦਿੱਤਾ ਜਾ ਰਿਹਾ। ਉਹਨਾਂ ਦੱਸਿਆ ਕਿ ਕੱਲ੍ਹ ਵੀ ਕੋਈ ਗੈਰ ਜ਼ਰੂਰੀ ਆਦਮੀ ਕਾਊਂਟਿੰਗ ਸੈਂਟਰ ਦੇ ਆਸ-ਪਾਸ ਨਹੀਂ ਆਉਣ ਦਿੱਤਾ ਜਾਵੇਗਾ ਅਤੇ ਵੋਟਾਂ ਦੀ ਗਿਣਤੀ ਦਾ ਕੰਮ ਪੂਰੇ ਅਮਨ ਅਮਾਨ ਨਾਲ ਨੇਪਰੇ ਚਾੜ੍ਹਿਆ ਜਾਵੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਇੱਥੇ ਜਿੱਥੇ ਸਟਰੋਂਗ ਰੂਮ ਬਣਿਆ ਹੋਇਆ ਹੈ, ਜਿਹੜਾ ਐਮੀਨੈਂਸ ਸਕੂਲ ਹੈਗਾ, ਇਹਦੇ ਵਿੱਚ ਸਾਡੇ ਕੋਲ ਜਿਹੜੀ ਹੈ ਸਿਕਿਉਰਿਟੀ ਵਾਸਤੇ ਚੌਵੀ ਇੰਟੂ ਸੱਤ ਸਿਕਿਉਰਿਟੀ ਪਰਸਨਲ ਜਿਹੜੇ ਆ ਸਾਡੇ ਲੱਗੇ ਹੋਏ ਨੇ। ਇੰਸਪੈਕਟਰ ਸਾਹਿਬ ਨੇ ਜਿਹੜੇ ਇੰਚਾਰਜ ਨੇ ਉਹਨਾਂ ਦੀ ਸਿਕਿਉਰਿਟੀ ਦੇ, ਉਹ ਇਸ ਦੇ ਨਾਲ ਸੀਸੀਟੀਵੀ ਦੇ ਨਾਲ ਸਾਰਾ ਕਵਰ ਕੀਤਾ ਗਿਆ ਔਰ ਕਿਸੇ ਵੀ ਅਨਆਥੋਰਾਈਜ਼ਡ ਪਰਸਨ ਨੂੰ ਇੱਥੇ ਅੰਦਰ ਆਉਣ ਦੀ ਆਗਿਆ ਨਹੀਂ ਦਿੱਤੀ ਗਈ ਹੋਈ ਹੈ। ਇਹਦੇ ਨਾਲ ਜਿਹੜੇ ਸਾਡੇ ਸਿਕਿਉਰਿਟੀ ਪਰਸਨਲਸ ਹੈ ਔਰ ਜਿਹੜੇ ਇੱਥੇ ਡਿਊਟੀ ਵਾਲੇ ਸਟਾਫ ਜਿੰਨਾ ਵੀ ਆਏਗਾ, ਉਹਨਾਂ ਦੀ ਪਛਾਣ ਵੀ ਜਿਹੜੀ ਆ ਪ੍ਰੋਪਰ ਤਰੀਕੇ ਨਾਲ ਚੈੱਕ ਕਰਕੇ ਉਸ ਤੋਂ ਅੰਦਰ ਜਾਣ ਦਿੱਤਾ ਜਾਏਗਾ। ਇਸ ਦੇ ਇਸ ਤੋਂ ਇਲਾਵਾ ਜਿਹੜੇ ਵੀ ਜਿਹੜੇ ਆਥੋਰਾਈਜ਼ਡ ਪਰਸਨ ਹੈ, ਸਿਰਫ ਉਹਨਾਂ ਨੂੰ ਹੀ ਅੰਦਰ ਆਉਣ ਦਿੱਤੀ ਆਉਣ ਦੀ ਆਗਿਆ ਦਿੱਤੀ ਜਾਵੇਗੀ।
ਕਿੰਨੇ ਰਾਉਂਡ ਹੋਣਗੇ ਜੀ ਇੱਥੇ, ਕਿੰਨੇ ਟੇਬਲ ਲਾਏ ਗਏ?
ਚੌਦਾਂ ਚੌਦਾਂ ਟੇਬਲ ਲੱਗੇ ਨੇ ਜੀ, ਤੇ ਉਹਦੇ ਹਿਸਾਬ ਨਾਲ ਜਿਹੜਾ ਬਾਕੀ ਜਿਹੜਾ ਸਿਵਲ ਪ੍ਰਸ਼ਾਸਨ ਦਾ ਕੰਮ ਆ ਉਹ ਉਹ ਕਰੇਗੀ ਔਰ ਪੁਲਿਸ ਜਿਹੜੀ ਹੈ ਸੁਰੱਖਿਆ ਪ੍ਰਬੰਧਾਂ ਨੂੰ ਬਿਲਕੁਲ ਪੁਖਤਾ ਕਰਕੇ ਰੱਖੇਗੀ।
ਕੀ ਇਨਫੋਰਮੇਸ਼ਨ ਹੁਣ ਤੱਕ ਦੇ, ਕਿੰਨੇ ਵਜੇ ਗਿਣਤੀ ਸ਼ੁਰੂ ਹੈ ਜੀ?
ਸਵੇਰ ਅੱਠ ਵਜੇ ਜਿਹੜੀ ਗਿਣਤੀ ਸ਼ੁਰੂ ਹੋ ਜਾਏਗੀ।
ਸਰ, ਜਿੱਤ ਹਾਰ ਹੋਣੀ ਹੁੰਦੀ ਆ, ਸਮਰਥਕਾਂ ਨੂੰ ਤੇ ਉਮੀਦਵਾਰਾਂ ਨੂੰ ਕੀ ਅਪੀਲ ਹੈ ਜੀ ਜਾਂ?
ਹਾਂ।
ਦੇਖੋ, ਜਿਹੜੇ ਜਿਹੜੇ ਉਮੀਦਵਾਰ ਆ ਔਰ ਸਮਰਥਕ ਆ, ਉਹਨਾਂ ਨੂੰ ਡਿਸਪਲਿਨ ਦੇ ਵਿੱਚ ਰਹਿ ਕੇ ਜਿਹੜਾ ਜਿਹੜਾ ਜਿਹੜੇ ਆਥੋਰਾਈਜ਼ਡ ਬੰਦੇ ਆ ਉਹੀ ਅੰਦਰ ਆਉਣ, ਜਿਹਨਾਂ ਨੂੰ ਆਥੋਰਾਈਜੇਸ਼ਨ ਨਹੀਂ ਹੈਗੀ ਉਹ ਨਾ ਆਉਣ ਅਤੇ ਬਾਹਰ ਰਸ਼ ਨਾ ਕਰਨ, ਕਿਉਂਕਿ ਜੇ ਜੋ ਵੀ ਰਿਜ਼ਲਟ ਹੋਏਗਾ ਉਹ ਸਾਰਿਆਂ ਦੇ ਸਾਹਮਣੇ, ਜਿਹੜਾ ਰਿਜ਼ਲਟ ਦਾ ਟਾਈਮ ਹੋਏਗਾ ਉਹ ਸਾਰਿਆਂ ਨੂੰ ਦੱਸ ਦਿੱਤਾ ਜਾਏਗਾ।